ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ ਯੂਟਿਊਬ ਚੈਨਲ ਤੇ ਆਪਾਂ welcome ਕਰਦੇ ਹਾਂ। ਤੇ ਜਿਹੜੇ ਮੇਰੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਵੀ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਫਿਰ ਕਰਦੇ ਆ ਵੀਡੀਓ ਸ਼ੁਰੂ। ਵਾਢੀ ਦਾ ਕੰਮ ਸਾਰੇ ਇਲਾਕਿਆਂ ਦੇ ਵਿੱਚ ਤਕਰੀਬਨ ਖਤਮ ਹੀ ਹੋ ਗਿਆ ਏ। ਜਿਹੜੀ ਪਛੇਤੀ ਵੈਰਾਈਟੀ ਹੈ ਤੇ ਉਹਨਾਂ ਦਾ ਹੀ ਰਹਿ ਗਿਆ ਇਹ ਕੰਮ। ਤੇ ਆਪਾਂ ਤੋਂ ਤੁਹਾਡੇ ਨਾਲ ਵਾਅਦਾ ਕੀਤਾ ਤਾਂ ਵੀ ਆਪਾਂ ਆਪਣੀ ਵੈਰਾਈਟੀ ਦਾ ਝਾੜ ਦੱਸੂਗੇ ਜ਼ਰੂਰ ਵੀ ਕਿੰਨਾ ਦਿੱਤਾ। ਤੇ ਪਹਿਲਾਂ ਹੁਣ ਗੱਲ ਕਰਦੇ ਵੀ ਆਪਣੀ ਵੈਰਾਈਟੀ ਹੈਗੀ ਤੀ ਜੀ ਉਨੱਤੀ ਸਤਾਹਠ, ਜਿਹੜਾ ਬਹੁਤ ਪੁਰਾਣਾ ਬੀਜ ਹੈ। ਆਪਣੀ ਵੈਰਾਈਟੀ ਹੈਗੀ ਤੀ ਜੀ ਉਨੱਤੀ ਸਤਾਹਠ, ਤੇ ਉਹਦਾ ਤੁਸੀਂ ਇਹ ਦੇਖ ਸਕਦੇ ਹੋ ਤੂੜੀ ਦੀ ਸੁਭਾਵਨਾ ਦੇਖੋ ਵੀ ਤਿੰਨ ਟਰਾਲੀਆਂ ਬਣ ਗਿਆ ਕਿ ਨਹੀਂ। ਤੇ ਆਪਾਂ ਪਰਸੋਂ ਵੱਢੀ ਤੀ ਇਹ, ਤੇ ਰਾਤ ਆਪਾਂ ਮੰਡੀ 'ਚ ਬਾਰਾਂ ਇੱਕ ਵੱਜ ਗਿਆ ਤੇ ਆਪਾਂ ਜਖਾ ਆਏ ਆ। ਹੁਣ ਜੇ ਆਪਾਂ ਝਾੜ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਝਾੜ ਦਿੱਤਾ ਇਸ ਵਾਰ। ਸਾਰੀ ਵੈਰਾਈਟੀ ਆਈ ਵਧੀਆ ਝਾੜ ਦੇ ਰਹੀ ਹੈ, ਤੇ ਪਰ ਬੀਜਾਂ ਦਾ ਫਰਕ ਹੈ, ਕੋਈ ਕਿਵੇਂ ਕੋਈ ਕਿਵੇਂ। ਤੇ ਹੁਣ ਜੇ ਆਪਾਂ ਆਪਣੇ ਦੀ ਗੱਲ ਕਰੀਏ, ਆਪਾਂ ਸੱਚੀ ਗੱਲ ਕਰਦੇ ਆ ਵੀ ਇੰਨਾ ਝਾੜ ਆਇਆ, ਕਿਉਂਕਿ ਝੂਠ ਬੋਲ ਕੇ ਮੈਨੂੰ ਕੁਛ ਨਹੀਂ ਮਿਲਣਾ। ਮੈਂ ਤੁਹਾਨੂੰ ਕਹਿ ਦੂੰਗਾ ਜੀ ਮੇਰੀ ਤੀਹ ਕੁਆਂਟਲ ਨਿਕਲੀ ਹੈ, ਮੇਰੀ ਇੰਨੀ ਨਿਕਲੀ ਹੈ, ਇੰਨੀ ਨਿਕਲੀ ਹੈ। ਝੂਠ ਆਪਾਂ ਬਿਲਕੁਲ ਨਹੀਂ ਬੋਲਣਾ, ਤੁਹਾਨੂੰ ਸਹੀ ਸਹੀ ਝਾੜ ਆਪਾਂ ਦੱਸੂਗੇ। ਤੇ ਇਹ ਆਪਣੀ ਉਨੱਤੀ ਸਤਾਹਠ ਵੈਰਾਈਟੀ ਤੀ। ਹੁਣ ਜੇ ਆਪਾਂ ਝਾੜ ਦੀ ਗੱਲ ਕਰੀਏ, ਰਾਤ ਆਪਾਂ ਮੰਡੀ ਦੇ ਵਿੱਚ ਆਪਣਾ ਪੱਚੀ ਕੁਆਂਟਲ ਪ੍ਰਤੀ ਕਿੱਲੇ ਦਾ ਝਾੜ ਆਇਆ ਏ। ਤੇ ਹੁਣ ਆਪਾਂ ਤੁਹਾਨੂੰ ਸਹੀ ਗੱਲ ਦੱਸਦੇ ਆ ਵੀ ਪੱਚੀ ਵੀ ਪੂਰਾ ਨਹੀਂ ਆਇਆ, ਦਸ ਕਿਲੋ ਘਟਦਾ ਏ, ਜਾਨੀ ਚੌਵੀ ਕੁਆਂਟਲ ਨੱਬੇ ਕਿਲੋ ਦੀ ਆਪਣੀ ਇੱਕ ਕਿੱਲੇ ਦੀ ਐਵਰੇਜ ਪਈ ਹੈ, ਯਾਨੀ ਕਿ ਦਸ ਕਿਲੋ ਆਪਣਾ ਘਟ ਗਿਆ। ਤੇ ਆਪਣੇ ਸਾਢੇ ਤਿੰਨ ਕਿੱਲੇ ਤੇ ਤੇ ਆਪਣੀ ਪੈਂਤੀ ਕਿਲੋ ਕਣਕ ਘਟ ਗਈ। ਜੇ ਪੈਂਤੀ ਕਿਲੋ ਹੋਰ ਹੋ ਜਾਂਦੀ ਤਾਂ ਆਪਣਾ ਪੂਰਾ ਪੱਚੀ ਕੁਆਂਟਲ ਦਾ ਝਾੜ ਆ ਜਾਣਾ ਹੈ। ਫਿਰ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਣਾ ਝਾੜ ਬਹੁਤ ਵਧੀਆ ਰਿਹਾ। ਤੇ ਤੁਸੀਂ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਝਾੜ ਕੀ ਆਇਆ ਹੈ, ਤੇ ਆਪਾਂ ਤੁਹਾਨੂੰ ਦੱਸੂਗੇ ਵੀ ਆਪਾਂ ਕੀ ਕੀ ਪਾਇਆ। ਤਾਂ ਥੋ ਇੱਕ ਆਪਾਂ ਵੀਡੀਓ ਅਲੱਗ ਬਣਾਉਗੇ, ਤੁਹਾਨੂੰ ਸਾਰੀ ਡਿਟੇਲ ਦੱਸੂਗੇ ਉਹਦੇ ਵਿੱਚ ਵੀ ਆਪਾਂ ਕਿਹੜੀ ਸਪਰੇਅ ਕੀਤੀ, ਕਿੰਨੇ ਪਾਣੀ ਲਾਏ, ਸਾਰੀ ਆਪਾਂ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਦਊਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਅੱਗੇ ਵੀ ਹੁਣ ਆਪਾਂ ਤੁਹਾਡੇ ਨਾਲ ਜੀਰੀ ਦਾ ਟਾਈਮ ਆ ਗਿਆ ਤੇ ਆਪਾਂ ਤੁਹਾਡੇ ਨਾਲ ਵੀਡੀਓ ਰੋਜ਼ ਸਾਂਝੀ ਕਰਦੇ ਰਹਾਂਗੇ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।